ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ। ਇੱਕ ਪਾਸੇ ਜਿਹੜਾ ਕਿ ਹੜ੍ਹ ਪੀੜਤ ਲੋਕਾਂ ਨੂੰ ਸੁਖਬੀਰ ਬਾਦਲ ਨੇ ਜਿਹੜੇ ਪੈਸੇ ਵੰਡੇ ਸੀ, ਉਹਦੇ ਉੱਤੇ ਹੁਣ ਪੋਲ ਖੁੱਲਣ ਜਾ ਰਹੀ ਹੈ ਵੀ ਇਹ ਪੈਸੇ ਆਏ ਕਿੱਥੋਂ ਸੀ, ਕਿਹਦੇ ਪੈਸੇ ਸੀ। ਤਾਂ ਹੁਣ ਜਿਹੜਾ ਕਿ ਸੀਐਮ Bhagwant Maan ਨੇ ਪੋਲ ਖੋਲ ਦਿੱਤੀ ਜਾਂਦੀ ਆ ਸੁਖਬੀਰ ਬਾਦਲ ਦੀ। ਤਾਂ ਇੱਕ ਪਾਸੇ ਜਿਹੜੀ ਕਿ ਹੁਣ ਬਾਈ ਖਬਰਾਂ ਦੋ ਸੁਣਾਵਾਂਗੇ। ਇੱਕ ਛੋਟੇ ਜਿਹੇ ਬੱਚੇ ਨੂੰ ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਮਾਰ ਦਿੱਤਾ ਜਾਂਦਾ, ਬੇਹੂਦਾ ਕਰਤੂਤ ਕੀਤੀ ਜਾਂਦੀ ਆ। ਤੇ ਪਹਿਲਾਂ ਆਪਾਂ ਸੀਐਮ Bhagwant Maan ਦਾ ਸੁਖਬੀਰ ਬਾਦਲ ਬਾਰੇ ਕੀ ਕਹਿਣਾਗਾ, ਜਿਹੜੇ ਹੜ੍ਹ ਪੀੜਤ ਲੋਕਾਂ ਨੂੰ ਪੈਸੇ ਵੰਡੇ ਜਾਂਦੇ ਆ, ਉਹਦਾ ਪੂਰਾ ਮਾਮਲਾ ਕੀ ਆ, ਸਾਹਮਣੇ ਆ ਗਈਆਂ ਸਾਰੀਆਂ ਗੱਲਾਂ ਬਾਤਾਂ। ਇੱਕ ਪਾਸੇ ਲੋਕਾਂ ਨੂੰ ਝਾਂਸਿਆਂ ਦੇ ਵਿੱਚ ਰੱਖਿਆ ਰੱਖਿਆ ਜਾਂਦਾ, ਕਿਉਂਕਿ ਜਦੋਂ ਇਹਨਾਂ ਦਾ ਇੱਕ ਬੰਦਾ ਆਉਂਦਾ ਸਾਹਮਣੇ ਤਾਂ ਉਹ ਪੈਸੇ ਫੜਦਾ ਗਾ, ਦੁਬਾਰੇ ਫੇਰ ਪੱਗ ਬਦਲ ਕੇ ਆਉਂਦਾ, ਉਹੀ ਬੰਦੇ ਨੂੰ ਫੇਰ ਦੁਬਾਰਾ ਪੈਸੇ ਫੜਾਏ ਜਾਂਦੇ ਆ। ਇਹ ਵੀ ਪੋਲ ਖੋਲ ਦਿੱਤੀ ਖੁੱਲ੍ਹ ਜਾਂਦੀ ਇਹਨਾਂ ਦੇ ਇਹ ਕਾਰਨਾਮੇ ਦਾ ਸਾਰਿਆਂ ਦਾ ਪਤਾ ਲੱਗ ਜਾਂਦਾ। ਪਰ ਲੇਕਿਨ ਹੁਣ ਜਿਹੜੀ ਸੀਐਮ Bhagwant Maan ਆਪਣੇ ਵੱਲੋਂ ਵੀ ਜੋ ਇਹਨਾਂ ਦੇ ਖੁਲਾਸੇ ਕਰੂਗਾ, ਉਹ ਵੀ ਤੁਹਾਨੂੰ ਦੱਸਣ ਜਾ ਰਿਹਾ। ਚੈਨਲ ਤੇ ਬਣੇ ਰਹੋ। ਪਹਿਲਾਂ ਆਪਾਂ ਖਬਰ ਸੁਣਾਉਣੇ ਆ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਸੁਖਬੀਰ ਬਾਦਲ ਨੇ ਇੱਕ ਵੱਖਰਾ ਰਿਲੀਫ ਫੰਡ ਆ ਜਿਹੜੀ ਉਹ ਅਨਾਉਂਸ ਕੀਤਾ, ਮੁੱਖ ਮੰਤਰੀ ਰਿਲੀਫ ਫੰਡ ਦੇ ਬਰਾਬਰ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਡੀਕਲ ਨਵਾਂ ਕੈਂਪ ਵੀ ਲਗਾਵਾਂਗੇ, ਪਰ ਉਹ ਮੈਡੀਕਲ ਕੈਂਪ ਸ਼੍ਰੋਮਣੀ ਕਮੇਟੀ ਲਾਉਣ ਲੱਗ ਗਈ। ਤੇ ਇਹਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ?
ਲਾ ਲੈਣ ਦੋ ਉਹਨਾਂ ਨੂੰ।
ਸੰਗਤ ਦਾ ਪੈਸਾ ਜੀ।
ਫਿਰ ਉਹ ਤਾਂ ਹੁਣ ਉਹਨਾਂ ਨੂੰ ਪੁੱਛਿਓ, ਮੈਂ ਸ਼੍ਰੋਮਣੀ ਕਮੇਟੀ ਦਾ ਮੇਰਾ ਮੇਰਾ ਕੀ ਲਿੰਕ ਹੈ? ਉਹ ਤਾਂ ਉਹ ਤਾਂ ਉਹ ਤਾਂ ਕੱਲ ਗੁਰਦੁਆਰੇ ਦੇ ਨਾਮ ਹੀ ਦੱਸਿਆ ਸੀ, ਆਸ ਗੁਰਦੁਆਰੇ ਨੇ ਇੰਨੇ ਦਿੱਤੇ ਸੀ। ਉਹ ਤਾਂ ਇਹ ਉਹ ਤਾਂ- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਤਾਂ ਫਿਰ ਇੱਕ ਮਿੰਟ ਕਰਤਾ। ਸੁਖਬੀਰ ਬਾਦਲ ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ। ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਇਹ ਤੇ ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਮੈਂ ਮੈਂ- ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਇਹ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀ ਆਰ ਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ। ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਅਹ, ਸੁਖਬੀਰ ਨੂੰ ਕਹਿੰਦੇ ਨੇ, ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀਗੇ ਧਾਮੀ ਸਾਹਿਬ, ਐਸ ਗੁਰਦੁਆਰੇ ਵੱਲੋਂ ਇੰਨੇ, ਐਸ ਗੁਰ- ਫਿਰ ਵੀ ਤੁਸੀਂ ਕੀ ਤੁਸੀਂ ਆਪਦੇ ਬਜਟ ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ ਫਿਰ ਹੁਣ ਕਹਿ ਰਿਹਾ ਉਹ ਸੁਖਬੀਰ ਬਾਦਲ ਕਹਿ ਰਿਹਾ ਮੈਂ ਇੱਕ ਲੱਖ ਏਕੜ ਦਾ ਬੀਜ ਦੇਊਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ। ਇਹਨਾਂ ਦੇ ਬੀਜਾਂ ਤੋਂ ਮੈਂ ਪ- ਜਾਣਦਾ, ਹਜੇ ਬੀਜਾਂ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਹੈ ਤੋਤਾ ਸਿੰਘ ਵਾਲਿਆਂ ਦੀ, ਠੀਕ ਹੈ ਨਾ? ਤੋਤਾ ਸਿੰਘ ਮੈਮੋਰੀਅਲ ਬੀਜ ਨਾ ਦੇ ਦੇ ਕੋਈ।
ਹਾਂ, ਉਹ ਉਹਨਾਂ ਬੀਜਾਂ ਨੇ ਲੱਖ ਸੈਂਕੜੇ ਘਰਾਂ ਸੱਥਰ ਵਿਛਾਤੇ ਮਾਨਸਾ ਜ਼ਿਲ੍ਹੇ ਦੇ, ਬਠਿੰਡਾ ਦੇ, ਜਿਹੜੀਆਂ ਸਪਰੇਆਂ ਤੇ ਬੀਜ ਜਿਹੜੇ ਨਕਲੀ ਲਿਆਂਦੇ ਸੀਗੇ। ਜਦੋਂ ਬਰਗਾੜੀ ਇੱਕ ਗੱਡੀ ਫੜੀ ਗਈ ਸੀ ਸੱਠ ਲੱਖ ਰੁਪਈਆ ਉਹਦੇ ਵਿੱਚ।
ਹਾਂਜੀ, ਇਹ ਬਾਈ ਸੀਐਮ Bhagwant Maan ਸੀ ਜਿਹੜਾ ਕਿ ਇਹਨਾਂ ਵੱਲੋਂ ਖੁਲਾਸੇ ਕੀਤੇ। ਇਹਦੇ ਵਿੱਚ ਜਿਹੜੇ ਪੈਸੇ ਵੰਡੇ ਜਾਂਦੇ ਸੀ ਉਹ ਗੋਲਕ ਦੇ ਪੈਸੇ ਸੀ, ਜਿਵੇਂ ਕਿ ਹਰਪ੍ਰੀਤ ਵੱਲੋਂ ਵੀ ਕਿਹਾ ਜਾਂਦਾ ਪੈਸੇ ਲੈ ਲਓ, ਇਹ ਗੁਰਬਾਣੀ ਦੇ ਪੈਸੇ। ਤੇ ਉਹ ਜੋ ਸੀਐਮ Bhagwant Maan ਨੇ ਇਹ ਗੱਲਾਂ ਬਾਤਾਂ ਸਾਰੀਆਂ ਸਾਂਝੀਆਂ ਕੀਤੀਆਂ। ਪਰ ਲੇਕਿਨ ਜਿਵੇਂ ਹੁਣ ਇੱਕ ਪਾਸੇ ਸਾਡੇ ਜਦੋਂ ਹੜ੍ਹ ਪੀੜਤ ਲੋਕਾਂ ਨੂੰ ਸਾਡੇ ਪੰਜਾਬ ਦੇ ਕਲਾਕਾਰ, ਸਾਰੇ ਹੀ ਪੰਜਾਬ ਦੇ ਜਿੰਨੇ ਵੀ ਆ ਬਾਈ, ਸਾਰਿਆਂ ਦੇ ਪਹਿਲਾਂ ਤਾਂ ਆਪਾਂ ਧੰਨਵਾਦ ਕਰ ਦਈਏ। ਸਾਰੇ ਪੰਜਾਬ ਦੇ ਕਲਾਕਾਰਾਂ ਨੇ ਐਤਕੀ ਕਮਾਲ ਕਰਕੇ ਰੱਖਤੀ। ਪੰਜ ਕਰੋੜ ਕੱਲੇ ਮਨਕੀਰਤ ਔਲਖ ਨੇ। ਜੇ ਗੱਲ ਕਰੀਏ ਬਈ ਬਾਲੀਵੁੱਡ ਸਟਾਰ ਸੰਜੇ ਦੱਤ, ਸੋਨੂ ਸੂਦ, ਸਲਮਾਨ ਖਾਨ, ਸਾਰਿਆਂ ਨੇ ਆਪਣੇ ਬੰਨਿਓ ਸੇਵਾ ਦੇ ਵਿੱਚ ਜੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਜੋ ਲੋਕਾਂ ਦੀ ਸਹਾਇਤਾ ਕੀਤੀ ਹੈ। ਪਰ ਲੇਕਿਨ ਸਾਡੇ ਇਹਨਾਂ ਲੀਡਰਾਂ ਨਾਲੋਂ ਚੰਗੇ ਤਾਂ ਸਾਡੇ ਕਲਾਕਾਰ ਹੀ ਰਹਿ ਗਏ ਬਈ। ਇੱਕ ਪਾਸੇ ਹੁਣ ਜੇ ਗੱਲ ਕਰੀਏ, ਸੁਖਬੀਰ ਬਾਦਲ ਕੋਈ ਵੰਡ ਕੇ ਦੋ ਚਾਰ ਲੱਖ ਰੁਪਈਆ ਸਾਬਤ ਕਰਨਾ ਚਾਹੁੰਦਾ ਸੀ, ਫਿਰ ਤੋਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੇ ਲਈ ਪਿਆਰ ਜਤਾਉਂਦਾ ਸੀ ਵੀ ਕੀ ਆ ਕਿਤੇ ਮੈਨੂੰ ਫਿਰ ਜਿਤਾ ਦੇਣ, ਹਨਾ। ਹੁਣ ਬਈ ਇਹ ਹੁਣ ਲੋਕਾਂ ਤੇ ਡਿਪੈਂਡ ਆ ਲੋਕ, ਕਿਉਂਕਿ ਕਈ ਕਹਿਣ ਵੀ ਲੱਗ ਗਏ ਸੀ ਜੀ ਸੁਖਬੀਰ ਬਾਦਲ ਚੰਗਾ ਬੰਦਾ ਜੀ, ਜਦੋਂ ਪੱਚੀ ਸਾਲ ਰਾਜ ਕਰਿਆ ਅੱਜ ਤੱਕ ਕੁਝ ਦੇਸ਼ ਦਾ ਭਲਾ ਨਹੀਂ ਹੋਇਆ, ਕੁਝ ਚੰਗਾ ਨਹੀਂ ਹੋਇਆ, ਤਾਂ ਬਈ ਹੁਣ ਕਿੱਥੇ ਹੋ ਜੂ। ਇਹ ਜੇ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਦੀ, ਇਹਨਾਂ ਨੂੰ ਆਇਆਂ ਨੂੰ ਹੋ ਗਏ ਪੌਣੇ ਤਿੰਨ ਸਾਲ। ਦੇਖਣਾ ਤਾਂ ਹੁਣ ਇਹ ਬਣਦਾ, ਇਹ ਤਾਂ ਲੋਕ ਲੋਕ ਹੀ ਦੱਸਣਗੇ ਵੀ ਕੰਮਕਾਰ ਕਿਹੜੇ ਵੱਧ ਕਰਾ ਰਹੇ ਆ, ਇਹ ਕਰਾ ਰਿਹਾ ਜਾਂ ਕੇਂਦਰ ਸਰਕਾਰ ਕਰਾ ਰਹੀ ਹੈ। ਸੁਖਬੀਰ ਬਾਦਲ ਕਹਿ ਰਿਹਾ ਸੀ ਇੱਕ ਲੱਖ ਏਕੜ ਦਾ ਬੀਜ ਦੇਵਾਂਗੇ, ਪਰ ਹੁਣ ਬਈ ਸਾਰੇ ਮਾਮਲੇ ਸਾਰੇ ਇਹਦੇ ਜਿਹੜੇ ਪੈਸੇ ਦਿੱਤੇ ਉਹ ਵੀ ਝੂਠੇ, ਤੇ ਇਹ ਕਹਿ ਰਹੇ ਹੁਣ ਸੀਐਮ Bhagwant Maan ਬੀਜ ਵੀ ਤੁਹਾਨੂੰ ਨਕਲੀ ਦੇਣਗੇ। ਪਤਾ ਨਹੀਂ ਕਿੰਨੇ ਕੁ ਘੁਟਾਲੇ ਹੁੰਦੇ ਇਹਨਾਂ ਦੇ ਮਾਮਲਿਆਂ ਦੇ ਵਿੱਚ, ਇਹ ਬਈ ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ। ਤੇ ਪਰ ਲੇਕਿਨ ਹੁਣ ਜਿਹੜੀ ਇੱਕ ਆਪਾਂ ਖਬਰ ਹੋਰ ਸਾਂਝੀ ਕਰਨ ਜਾ ਰਹੇ ਹਾਂ, ਇਹ ਤਾਂ ਜਿਹੜੀ ਬਈ ਹੁਣ ਤੱਕ ਦੀ ਅਪਡੇਟ ਸੀ ਸੀਐਮ Bhagwant Maan ਬੰਨਿਓ, ਕਿਉਂਕਿ ਉਹਨਾਂ ਬੰਨਿਓ ਵੀ ਕਈ ਵੱਡੇ ਫੈਸਲੇ ਲੈਤੇ ਗਏ ਆ ਪੰਜਾਬ ਦੇ ਲਈ, ਜਿਹੜੇ ਲੋਕਾਂ ਦੇ ਨੁਕਸਾਨ ਹੋਏ ਆ, ਜਿਹੜੇ ਹੜ੍ਹ ਪੀੜਤ ਲੋਕਾਂ ਦੇ ਘਰ ਢਏ ਆ, ਪਸ਼ੂ ਵੀ ਜਿਹੜੇ ਡੰਗਰ ਪਾਣੀ ਦੇ ਵਿੱਚ ਵਹਿ ਗਏ, ਜਿੰਨਾ ਵੀ ਨੁਕਸਾਨ ਹੋਇਆ ਉਹ ਕਿਤੇ ਸਰਵਾ ਕਰਕੇ ਹਰ ਕਿਸੇ ਦਾ ਮੁਆਵਜ਼ਾ ਦਿੱਤਾ ਜਾਊਗਾ। ਲੇਕਿਨ ਜਿਹੜਾ ਸੁਖਬੀਰ ਬਾਦਲ ਆ, ਇਹਦਾ ਕਹਿ ਦਈਏ ਬਈ ਇਹਨੇ ਤਾਂ ਕੋਈ ਦੋ ਚਾਰ ਲੱਖ ਵੰਡ ਕੇ ਆਪਣੇ ਲਈ ਇੱਕ ਲੋਕਾਂ ਦਾ ਧਿਆਨ ਖਿੱਚਣਾ ਚਾਹੁੰਦਾ ਸੀ। ਇਹ ਜੇ ਆਪਾਂ ਕਹਿ ਦਈਏ ਹੁਣ ਲੋਕਾਂ ਤੇ ਡਿਪੈਂਡ ਆ, ਕਿਉਂਕਿ ਆਪਾਂ ਕਹਿ ਦਈਏ ਵੀ ਜਦੋਂ ਬਣਾਉਣ ਤੇ ਆ ਜਾਣ ਲੋਕ ਕਿਸੇ ਨੂੰ ਵੀ ਖੜਾ ਵੀ ਕਰ ਸਕਦੇ, ਕਿਸੇ ਨੂੰ ਡੇਗ ਵੀ ਸਕਦੇ ਆ, ਇਹ ਲੋਕਾਂ ਤੇ ਡਿਪੈਂਡ ਆ। ਪਰ ਹੁਣ ਇੱਕ ਖਬਰ ਹੋਰ ਸਾਂਝੀ ਕਰਨ ਜਾ ਰਹੇ ਹਾਂ ਬਈ, ਜਿਹੜੀ ਕਿ ਬਹੁਤ ਦਰਦਨਾਕ ਖਬਰ ਆ। ਛੋਟੇ ਜਿਹੇ ਬੱਚੇ ਦਾ, ਮਾਸੂਮ ਦਾ ਇੱਕ ਹੁਸ਼ਿਆਰਪੁਰ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਛੋਟਾ ਜਿਹਾ ਮਾਸੂਮ ਜਿਹਾ ਬੱਚਾ ਪੰਜ ਕੁ ਸਾਲ ਦਾ। ਇੱਕ ਪ੍ਰਵਾਸੀਆਂ ਬੰਨਿਓ ਆ ਪਿੱਛੇ ਜੇ ਖਬਰ ਆਈ ਸੀ, ਜਿਹੜਾ ਕਿ ਸਾਡੇ ਸਿੰਘਾਂ ਨੂੰ ਇੱਕ ਸਰਪੰਚ ਬਣਿਆ ਉੱਥੇ, ਤੇ ਉਹਨਾਂ ਦੇ ਜਿਹੜੇ ਉੱਥੇ ਭਈਏ ਹੈਗੇ ਤੇ ਉਹ ਗਾਲਾਂ ਕੱਢਦੇ ਆ ਵੀ ਤੁਸੀਂ ਇਹ ਕਰ ਲਓ ਜੀ, ਸਾਡਾ ਇਹ ਫੜ ਲਓ ਜੀ, ਫਲਾਨਾ ਢਿੰਗੜਾ ਜੀ, ਉਹ ਕਰੋ, ਤੇ ਬਈ ਗਾਲਾਂ ਕੱਢਦੇ ਆ ਸ਼ਰੇਆਮ। ਤਾਂ ਬਈ ਉਹ ਤੁਸੀਂ ਖਬਰ ਸਾਰਿਆਂ ਨੇ ਸੁਣੀ ਆ ਪੰਜ ਚਾਰ ਪੰਜ ਚਾਰ ਦਿਨ ਪਹਿਲਾਂ। ਹੁਣ ਇੱਕ ਖਬਰ ਹੋਰ ਆ ਗਈ ਆ ਸਾਹਮਣੇ, ਛੋਟੇ ਜਿਹੇ ਬੱਚੇ ਨੂੰ ਖੇਡਦੇ ਨੂੰ ਘਰ ਦੇ ਵਿੱਚੋਂ ਲੈ ਜਾਂਦਾ ਉਹ ਸਾਹਮਣੇ, ਜਿਵੇਂ ਆਪਾਂ ਕਹਿੰਦੇ ਗਲੀ 'ਚ ਖੇਡ ਰਿਹਾ ਸੀ, ਐਕਟੀਵਾ ਤੇ ਉਹਨੂੰ ਕੋਈ ਚੀਜ਼ ਦੇ ਬਹਾਨੇ ਲਾ ਲਓ ਆਪਾਂ ਲੈ ਜਾਂਦਾ ਤੇ ਉੱਥੇ ਬਈ ਲਿਆ ਕੇ ਬੇਹੁਦਾ ਕਰਤੂਤ ਕੀਤੀ ਜਾਂਦੀ ਆ, ਮਾਰ ਦਿੱਤਾ ਜਾਂਦਾ। ਤੇ ਬਈ ਹੁਣ ਜਿਹੜਾ ਕਿ ਪੂਰਾ ਮਾਮਲਾ ਕੀ ਆ, ਖਬਰ ਆ ਰਹੀ ਆ ਸਾਹਮਣੇ, ਤੇ ਦੋ ਕੁ ਮਿੰਟ ਦੀ ਖਬਰ ਸੁਣਾਵਾਂਗੇ, ਲੰਬਾ ਸਮਾਂ ਨਹੀਂ ਲੈਂਦੇ ਆਪਾਂ, ਬਾਅਦ 'ਚ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਖਬਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਵੀ ਕੀ ਮਾਮਲਾ ਗਾ ਛੋਟੇ ਜਿਹੇ ਬੱਚੇ ਦਾ।
ਹੁਸ਼ਿਆਰਪੁਰ ਤੋਂ ਵੱਡੀ ਖਬਰ ਹੈ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਕਤਲ ਦਾ ਮਾਮਲਾ ਗਰਮਾ ਗਿਆ। ਪਿੰਡ ਬਜਵਾੜਾ ਦੇ ਲੋਕਾਂ ਨੇ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ ਦਿੱਤਾ ਹੈ ਔਰ ਦੱਸ ਦਈਏ ਕਿ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ ਹੈ। ਪਿੰਡ ਦੇ ਵਿੱਚ ਕਿਸੇ ਪ੍ਰਵਾਸੀ ਨੂੰ ਘਰ ਨਹੀਂ ਦਿੱਤਾ ਜਾਏਗਾ, ਇਹ ਪੰਚਾਇਤ ਨੇ ਫੈਸਲਾ ਕਰ ਦਿੱਤਾ ਹੈ। ਪ੍ਰਵਾਸੀਆਂ ਦੇ ਆਧਾਰ ਕਾਰਡ ਨਹੀਂ ਬਣਵਾਏ ਜਾਣਗੇ, ਕੋਈ ਹੋਰ ਕਾਗਜ਼ਾਤ ਵੀ ਪੰਚਾਇਤ ਜਿਹੜੀ ਹੈ ਉਹ ਤਿਆਰ ਨਹੀਂ ਕਰੇਗੀ। ਤਾਂ ਪ੍ਰਵਾਸੀਆਂ ਦੀ ਮਦਦ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਹੋਏਗੀ, ਇਹ ਵੀ ਮਤਾ ਪਾ ਦਿੱਤਾ ਗਿਆ। ਬੀਤੇ ਦਿਨ ਦੱਸਦੇ ਕਿ ਪੰਜ ਸਾਲਾ ਬੱਚੇ ਦਾ ਕਤਲ ਹੋਇਆ ਸੀ ਔਰ ਇਸ ਦਾ ਸਿੱਧਾ ਇਲਜ਼ਾਮ ਪ੍ਰਵਾਸੀ ਮਜ਼ਦੂਰ ਤੇ ਹੈ ਕਿ ਪ੍ਰਵਾਸੀ ਮਜ਼ਦੂਰ ਨੇ ਪਹਿਲਾਂ ਕਿਡਨੈਪ ਕੀਤਾ, ਫਿਰ ਉਸ ਦਾ ਕਤਲ ਕਰ ਦਿੱਤਾ। ਇਸ ਬੱਚੇ ਦੀ ਲਾਸ਼ ਦੱਸੀ ਕਿ ਅਗਲੇ ਦਿਨ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਹੈ ਉਹ ਬਰਾਮਦ ਹੋਈ ਸੀ, ਪੁਲਿਸ ਨੂੰ ਬਰਾਮਦ ਹੋਈ ਸੀ ਔਰ ਪੁਲਿਸ ਜੋ ਹੈ ਹੁਣ ਤੱਕ ਸੀਸੀਟੀਵੀ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ। ਕਹਿ ਲਈਏ ਕਿ ਮੁਲਜ਼ਮ ਨੂੰ ਗ੍ਰਿਫਤਾਰ ਜਿਹੜਾ ਹੈ ਉਹ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਇਹ ਤਸਵੀਰ ਜਿਹੜੀ ਹੈ ਉਸ ਬੱਚੇ ਦੀ ਮਾਸ।
ਹਾਂਜੀ, ਇਹ ਬਈ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜਿਹੜਾ ਇਹ ਬੱਚੇ ਦੇ ਮਾਮਲੇ ਨੂੰ ਲੈ ਕੇ ਹੁਣ ਪਿੰਡ ਵਾਲਿਆਂ ਨੇ ਮਤੇ ਪਾਤੇ ਵੀ ਜਿਹੜਾ ਵੀ ਕੋਈ ਕਿਰਾਏ ਤੇ ਰੱਖੂ ਤੇ ਜੋ ਕੋਈ ਘਟਨਾ ਵਾਪਰਦੀ ਆ, ਕੋਈ ਕਾਰਵਾਈ ਕਰਦਾ ਜਾਂ ਕੋਈ ਗਲਤ ਕਿਤੇ ਇਹ ਜਿਵੇਂ ਹੁਣ ਛੋਟੇ ਜਿਹੇ ਬੱਚੇ ਨੂੰ ਮਾਸੂਮ ਨੂੰ ਲਿਆ ਕੇ ਮਾਰ ਦਿੱਤਾ ਜਾਂਦਾ, ਵੀ ਕਾਰਵਾਈ ਉਹਦੇ ਤੇ ਹੋਊ ਜਿਹੜਾ ਇਹਨਾਂ ਨੂੰ ਕਿਰਾਇਆ ਤੇ ਕਮਰੇ ਦੇਊਗਾ। ਤਾਂ ਹੁਣ ਬਾਕੀ ਜਿਹੜਾ ਇਹਨਾਂ ਆਧਾਰ ਕਾਰਡ ਆ, ਸਾਰੀ ਇਹਨਾਂ ਦੀ ਇਨਫੋਰਮੇਸ਼ਨ ਲੈ ਕੇ ਉਹ ਰੱਦ ਕੀਤਾ ਜਾਊ, ਜਿੰਨੇ ਵੀ ਇਹਨਾਂ ਦੇ ਕਾਗਜ਼ ਹੈਗੇ। ਤਾਂ ਬਈ ਉਹ ਜ਼ਮੀਨਾਂ ਜਾਇਦਾਦ ਲਈ ਬੈਠੇ ਇੱਧਰ, ਪੱਕੇ ਘਰ ਬਣਾਈ ਬੈਠੇ ਆ। ਹੁਣ ਇਹ ਪਿੰਡ ਵਾਲਿਆਂ ਦਾ ਕਹਿਣਾ ਵੀ ਜਿਹੜਾ ਵੀ ਕੋਈ ਇਹਨਾਂ ਨੂੰ ਹੁਣ ਇਦੋਂ ਬਾਅਦ ਕਿਰਾਏ ਤੇ ਲਊਗਾ ਜਾਂ ਜੋ ਵੀ ਕਰੂਗਾ ਤਾਂ ਇਹਨਾਂ ਦੇ ਉੱਤੇ ਬਈ ਕਾਰਵਾਈ ਹੋਊ, ਤੇ ਬਾਕੀ ਉਹਨਾਂ ਤੇ ਵੀ ਜਿਹੜਾ ਨੇ ਇਹ ਜਿਹੜੇ ਸ਼ਖਸ ਨੇ ਇਹ ਕੀਤਾ, ਮੈਂ ਤਾਂ ਇਹ ਕਹੂੰਗਾ ਵੀ ਇਹਨੂੰ ਬਈ ਬਰਾਬਰ ਸਜ਼ਾ ਮਿਲੇ, ਕਿਉਂਕਿ ਛੋਟੇ ਜਿਹੇ ਬੱਚੇ ਨੂੰ ਆਪਣੇ ਪੰਜਾਬ ਦੇ ਵਿੱਚ ਦਿਨ ਬ ਦਿਨ ਘਟਨਾ ਵਾਪਰਦੀਆਂ, ਕਿਤੇ ਇਹ ਬੇਅਬਦੀਆਂ ਕਰਦੇ, ਕਿਤੇ ਕਿਸੇ ਕਈ ਵਾਰ ਤਾਂ ਕਿੰਨੀਆਂ ਹੀ, ਮੈਂ ਪਰਸੋਂ ਵੀ ਖਬਰ ਪਾਈ ਸੀ ਆ, ਪਿੱਛੇ ਜਿਹੇ ਇੱਕ ਖਬਰ ਆਈ ਸੀ, ਗੜਦੀ ਪਿੰਡ ਦੇ ਵਿੱਚੋਂ ਇੱਕ ਬਜ਼ੁਰਗ ਸੀ ਤੇ ਸੜਕ ਤੇ ਮਾੜਾ ਮੋਟਾ ਕੂੜਾ ਸਿੱਟਤਾ ਸਾਹਮਣੇ ਕਿਤੇ ਦੁਕਾਨ ਦੇ ਤੇ ਉਹਨੂੰ ਮਾਰ ਦਿੱਤਾ ਜਾਂਦਾ ਇੰਨੀ ਕੁ ਗੱਲ ਪਿੱਛੇ। ਬਈ ਥਾਂ ਥਾਂ ਘਟਨਾ ਵਾਪਰਦੀਆਂ। ਤੇ ਹੁਣ ਜਿਹੜਾ ਇਹ ਮਾਮਲਾ ਪੂਰਾ ਲੈ ਕੇ ਪਿੰਡ ਵਾਲਿਆਂ ਨੇ ਹੁਣ ਏਕਾ ਕਰ ਲਿਆ ਵੀ ਜਿੰਨੇ ਵੀ ਪ੍ਰਵਾਸੀ ਆ, ਪਹਿਲਾ ਨੰਬਰ ਤਾਂ ਪੰਜਾਬ ਚੋਂ ਬਾਹਰ ਕੱਢੋ, ਹੁਣ ਬਾਹਰ ਕੱਢਣ ਦਾ ਫੈਸਲਾ ਲੈਤਾ। ਮੈਂ ਤਾਂ ਇਹੀ ਕਹੂੰਗਾ ਵੀ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਦੇ ਨਾਂ ਤੇ ਜਿਆ ਕਰੋ। ਜਿਹੜੇ ਸਾਡੇ ਜ਼ਿਮੀਂਦਾਰ ਭਰਾ ਇਹਨਾਂ ਨੂੰ ਘਰਾਂ ਦੇ ਵਿੱਚ ਰੱਖ ਲੈਂਦੇ ਆ, ਮੋਟਰਾਂ ਤੇ ਰੱਖ ਲੈਂਦੇ ਆ, ਜਦੋਂ ਇਹ ਭੇਤ ਪਾ ਲੈਂਦੇ ਆ, ਬਾਅਦ ਦੇ ਵਿੱਚ ਉਹਨਾਂ ਦਾ ਗਲ ਘੋਟ ਕੇ ਫਰਾਰ ਹੋ ਜਾਂਦਾ। ਕਈ ਥਾਂ ਤੇ ਇਹ ਇੱਕ ਹੋਇਆ ਵੀ ਆ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਬਈ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।